ਮੀਂਹ ਬਹੁਤ ਪਾ ਕੇ ਪਈ ਜਾਂਦਾ, ਦਬਦਬਾ ਆਇਆ ਕਰਾਂ। ਹੈਂ? ਹਾਂ ਹਾਂ, 8 ਵਜੇ ਦਾ। Hello guys, welcome to my new vlog. ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਰਦੇ ਹਾਂ ਸ਼ੁਰੂਆਤ ਅੱਜ ਦੇ ਦਿਨ ਦੀ। ਤੇ ਰਾਤ ਮੀਂਹ ਬਹੁਤ ਜ਼ਿਆਦਾ ਪਿਆ ਤੇ ਕੋਹੀਨੂਰ ਤਿਆਰ ਆ ਤੇ ਪਹਿਲਾਂ ਨੂੰ ਸਕੂਲ ਛੱਡ ਕੇ ਕਰਦੇ ਹਾਂ ਕੰਮਕਾਰ ਸ਼ੁਰੂ। ਆਜਾ ਵੀ ਕਰਾਂ। ਇੱਧਰ ਦੇਖ ਸਕਦੇ ਹੋ ਤੁਸੀਂ, ਮੌਸਮ ਬੱਦਲਬਾਈ ਹੈਗੀ ਆ ਥੋੜ੍ਹੀ ਜਿਹੀ ਜ਼ਿਆਦੇ। ਤੇ ਕੰਮਕਾਰ ਸੈੱਟ ਆ। ਪੱਠੇ ਆਪਾਂ ਕੱਲ੍ਹ ਹੀ ਵੱਢ ਲਏ ਸੀਗੇ, ਪਹਿਲੇ ਐਡਵਾਂਸ ਹੀ ਰੱਖੀ ਦੇ ਇੱਕ ਦਿਨ ਵੱਢ ਕੇ। ਤੇ ਸੂਰਜ ਨਿਕਲਿਆ ਥੋੜ੍ਹਾ ਜਿਹਾ ਬੱਦਲਾਂ ਦੇ ਵਿੱਚ ਦੀ। ਤੇ ਮੀਂਹ ਇੰਨਾ ਬਾਹਲਾ ਵੀ ਨਹੀਂ ਸੀਗਾ, ਯਾਨੀ ਕਿ ਊਂ ਪਈ ਗਿਆ ਮਿੰਨਾ ਮਿੰਨਾ ਜਿਹਾ। ਅੱਜ ਵੇਖੋ ਕਿੱਦਾਂ ਲੱਗਦਾ ਦਿਨ, ਹਜੇ ਹਵਾ ਵੀ ਚੱਲ ਰਹੀ ਹੈ ਥੋੜ੍ਹੀ ਥੋੜ੍ਹੀ। ਆਜਾ ਵੀ ਕਰਾਂ, ਠੰਡ ਲੱਗ ਗਈ ਤੈਨੂੰ। ਦਵਾਈ ਦੇਤੀ ਇਹਨੂੰ? ਦਵਾਈ ਲੈਣੀ ਆ? ਚੱਲ ਛੱਡ ਪਰੇ, ਰਹਿਣ ਦੇ ਫਿਰ, ਆ ਕੇ ਸਹੀ। ਉਦੋਂ ਮੈਂ ਲੈ ਆਉਂਗਾ ਤੇਰੀ ਦਵਾਈ। ਹੈਂ?
ਦੇਖਿਆ ਕੀ ਅੱਖਰ ਬਣੇ ਹੋਏ ਆ?
ਆਏ ਜਾਨਵਰ ਉੱਡੇ ਆਉਂਦੇ ਆ।
ਇਹ ਵੀ ਬਣੀ ਹੋਈ ਆ।
ਲੈਣ ਬਣਾਈ ਆਉਂਦੇ ਆ ਨਾ। ਕੀ ਕਹਿੰਦੇ ਇਹਨਾਂ ਨੂੰ?
ਜਦੋਂ ਹਮੇਸ਼ਾ ਝੰਡਾ ਉੱਡਦਾ ਹੋਵੇ ਨਾ ਜਾਂ ਕੋਈ ਨਾ ਵਾਈ ਬਣਦੀ ਆ ਨੂਰ, ਵਾਈ।
ਇਹ ਕਹਿੰਦੇ ਕੀ ਇਹਨਾਂ ਨੂੰ ਵੈਸੇ ਤਾਂ? ਇਹਨਾਂ ਨੂੰ ਕੀ ਕਹਿੰਦੇ ਨੂਰ ਉਦਾਂ?
ਬਗਲੇ ਹੋਣਗੇ।
ਬਗਲੇ ਥੋੜੋ ਆ ਇਹ। ਬਗਲੇ ਚਿੱਟੇ ਹੁੰਦੇ ਆ, ਕਾਲੇ ਹੁੰਦੇ ਆ? ਇਹ ਤਾਂ ਕਾਲੇ ਆ। ਹੋਰ ਫਾਦਰ ਸਾਹਿਬ ਉਧਰ ਲੱਗੇ ਹੋਏ ਪਸ਼ੂਆਂ 'ਚ। ਤੇ
ਇਹ ਗਰੁੱਪ ਹੁੰਦੇ ਆ, ਆਈਂ ਉੱਡਦੇ ਆ ਨਾ।
ਬਰਸੀਨ ਆਪਣਾ ਸਾਰਾ ਡਿੱਗ ਚੁੱਕਿਆ। ਸਤਿ ਸ੍ਰੀ ਅਕਾਲ। ਵੀਡੀਓ ਤੇ ਬਣੂਗੀ ਤੇ ਹੋਰ। ਤੇ ਅਨਾਰ ਵੀ ਚੱਲ ਪਏ ਲੱਗਦਾ। ਓਏ ਆ ਜਾ ਭਰਾਵਾ, ਆ ਜਾ। ਬਰਸੀਨ ਡਿੱਗ ਪਿਆ ਹਵਾ ਨਾਲ। ਤੇ ਘਾਹ ਤਾਂ ਖੜਾ ਹਜੇ ਠੀਕ ਆ। ਪਾਣੀ ਵੇਖ ਲਓ ਤੁਸੀਂ ਕਿੱਦਾਂ ਖੜਾ ਪਈਆਂ ਤੇ ਬੀਹਾਂ ਤੇ। ਉਹ ਡੌਗੀ ਫਿਰਦਾ ਉੱਧਰ ਓਏ, ਡੌਗੀ ਹੋਏ ਫਿਰਦਾ ਸਾਹਮਣੇ। ਫਾਦਰ ਸਾਹਿਬ ਇੱਧਰ ਪੱਠੇ ਵੱਢ ਰਹੇ ਆ। ਤੇ ਦੀਵਾਨ ਮਹਿਲ ਲੱਗਿਆ ਵੱਲੂ ਪੁਲਿਸ ਸੰਤਾਂ ਦਾ ਪਿੰਡ ਗੁਰਦੁਆਰੇ ਆ ਤੇ ਆਪਣੇ ਆ ਹੁਣ ਬੋਲੀ ਜਾਂਦਾ ਬਾਬਾ। ਜਾਣਾ ਤਾਂ ਜਾਇਆ ਤੂੰ। ਹੈਂ? ਹੁਣੇ ਲੱਗਿਆ, ਪਹਿਲਾਂ ਤਾਂ ਕਵੀਸ਼ਰ ਲੱਗੇ ਹੋਏ ਸੀਗੇ।
ਹੈਂ? ਜਾਣਾ ਤਾਂ ਤੂੰ ਜਾ ਆਉਂਦਾ, ਮੈਂ ਕਿਹਾ ਪੱਠੇ ਤਾਂ ਵੱਢ ਲੈਣੇ ਸੀਗੇ, ਪੱਠੇ ਤਾਂ ਮੈਂ ਵੱਢ ਲੈਣੇ ਸੀ, ਤੂੰ ਜਾਣਾ ਤਾਂ ਜਾ ਆਉਂਦਾ। ਹੈਂ? ਕੋਹੇ ਨੂਰ ਨੂੰ ਲੈ ਕੇ ਆਉਣਾ ਯਾਰ, ਮੈਂ ਦੱਸ ਕੇ 2:30 ਵਜੇ ਆਉਣਾ ਉਹਨੇ। ਤੇ ਮੇਰਾ ਇਰਾਦਾ ਤਾਂ ਮੇਰਾ ਵੀ ਸੀਗਾ ਪਹਿਲਾਂ ਜਾਣ ਦਾ। ਟਾਈਮ ਤਾਂ ਹਾਲੇ 1 ਵਜਿਆ ਹੋਊ ਮੇਰੇ ਹਿਸਾਬ ਨਾਲ, 1, 1:15 ਦਾ ਟਾਈਮ ਆ। ਬਾਬਾ ਅੱਜ ਸੁਨੇਹਾ ਲੱਗ ਗਿਆ। ਹੈਂ? ਹਾਂ। ਤੋ ਫਾਈਨਲੀ ਗਾਇਜ਼ ਹਮਨੇ ਟੋਪੀ ਕੱਢ ਲਈ ਆ। ਠੰਡ ਬਹੁਤ ਸੀਗੀ ਅੱਜ ਤੇ ਤਾਂ ਕਰਕੇ ਕੰਨ ਜੇ ਠਰਦੇ ਸੀਗੇ, ਵਾਲ ਕਟਾਏ ਵੇ ਆ। ਮੈਂ ਚੱਲ ਟੋਪੀ ਲੈ ਲਗੇ, ਹੋਰ ਨਾ ਬਿਮਾਰੀ ਹੋ ਜਾਏਗੀ, ਮੁੜ ਕੇ ਟੀਕੇ ਲਵਾਉਂਦੇ ਫਿਰਾਂਗੇ। ਤੇ ਵੇਖ ਕੇ ਅੰਦਰ ਕੀ ਕਰਦੀਆਂ ਕੰਮਕਾਰ ਬੀਬੀਆਂ। ਕਿਵੇਂ ਆ, ਕੀ ਬਣ ਰਿਹਾ ਅੱਜ? ਫਿਰ ਭੋਗ ਬਣ ਰਿਹਾ, ਭੋਗ ਬਣ ਰਿਹਾ ਅੱਜ ਫਿਰ। ਇੱਧਰ ਮੈਡਮ ਬਣਾ ਰਹੀ ਹੈ। ਹੈਂ? ਨੂਰ ਬਹੁਤ ਲਾਈਕ ਕਰਦਾ ਭੋਗ ਨੂੰ, ਕੋਹੇ ਨੂਰ। ਦੰਦ ਨਹੀਂ ਵੱਢਣੀ ਪੈਂਦੀ ਨਾ, ਜ਼ੋਰ ਲੱਗਦਾ ਖਾਣ ਤੇ, ਹਨਾ? ਤੇ ਇੱਕ ਬਣ ਛੇਤੀ ਜਾਂਦਾ ਹੈ, ਤਾਂ ਸੌਖਾ ਕੰਮ ਆ ਇਹ, ਨਾ ਦਾਲ ਸਬਜ਼ੀ ਬਣਾਉਣੀ ਪਵੇ, ਨਾ ਕੁਛ ਹੋਰ ਕਰਨਾ ਪਵੇ। ਤੇ ਘਿਓ ਪਾਓ, ਆਟਾ ਪਾਓ ਤੇ ਪਾਣੀ ਪਾਓ, ਕੰਮ ਛੇਤੀ 10 ਮਿੰਟਾਂ 'ਚ ਤਿਆਰ। ਤੇ ਨਾਲੇ ਹੁੰਦਾ ਵੀ ਤਾਕਤ ਵਾਲਾ ਵਾ। ਤੂੰ ਕਿਵੇਂ, ਠੀਕ ਆ?
ਬੈਠੀ ਹੋਰ ਤਾਂ 50 ਰਵਿੰਦਰ ਦਾ
ਮੈਂ ਤਾਂ ਬਸ ਪੱਠੇ ਪੁੱਠੇ ਦੀ ਤਿਆਰੀ ਕਰਦਾ, 1:15, 1:30 ਵੱਜ ਗਿਆ। ਉਹ ਜਾਂਦਾ ਹੁਣ ਉਹ? ਹੁਣ ਤਾਂ ਬਾਬਾ ਹਟਣ ਵਾਲਾ।
ਗੱਗੇ ਲੈ ਕੇ
ਮੈਂ ਤਾਂ ਉਹਨੂੰ ਉਠਾ ਕੇ ਲੈ ਕੇ ਆਇਆ ਮੈਂ ਤੂੰ ਜਾ ਵੜਾ ਜਾਣਾ ਤਾਂ। ਮੈਂ ਤਾਂ ਨੂਰ ਨੂੰ ਲਿਆ ਕੇ ਲੱਗੂਗਾ, ਬੈਠਾਂ ਗਾਂਗਾ ਬੈਠਾਂ ਰਹਿਣ ਦਿੰਦੇ ਆ ਸਾਰੀਆਂ।
ਇੱਥੇ ਬਣ ਕੰਦਰਾ ਮੀਂਹ ਤਾਂ
ਮੀਂਹ ਹੁਣ ਤਾਂ ਹੈ ਨੀਗਾ, ਕਿਰਾਂ ਬਸ ਰਾਤ ਦਾ ਸੀਗਾ, ਉਹ ਲੰਘ ਗਿਆ ਕੰਮ। ਹੁਣ ਤਾਂ ਅਸੀਂ ਬਾਹਰ ਪਾਵਾਂਗੇ, ਬਾਹਰ ਕੱਢ ਕੇ ਕਿਰਾਂ ਪੱਠੇ ਪਾ ਦਿੰਦੇ ਇਹਨਾਂ ਨੂੰ। ਤੇ ਇੱਕ ਟਰਾਲਾ ਭਰਿਆ ਖੜਾ, ਟਰਾਲਾ ਲਾਹ ਕੇ ਆਉਣਾ। ਤੇ ਮੈਂ ਕਿਹਾ ਮੈਂ ਨੂਰ ਨੂੰ ਲੈ ਕੇ ਆਣ ਕੇ ਲੱਗੂੰਗਾ, ਮੁੜ ਕੇ ਫਿਰ ਮੈਨੂੰ ਜਾਣਾ ਪੈਣਾ ਬੇਇੱਜ਼ਤੀ ਹਟ ਕੇ।
ਮੈਨੂੰ ਲਿਆ ਕੇ ਨਾ
ਪਹਿਲਾਂ ਉਹਨੂੰ ਲੈ ਕੇ ਆਉਣਾ, ਫੇਰ ਹੀ ਲੱਗੂੰਗਾ ਦੁਬਾਰਾ ਤੋਂ।
ਕੱਲ੍ਹ ਨੂੰ ਥੋੜਾ ਜਿਹਾ ਨਾ ਰਾੜ ਲਈ ਜ਼ਿਆਦਾ ਚੰਗਾ, ਥੋੜਾ ਜ਼ਿਆਦਾ ਵਧੀਆ ਲੱਗਦਾ ਰਾੜਿਆ ਵਾ ਕੰਮ ਚੰਗਾ। ਤੇ ਤੂੰ ਠੀਕ ਆ ਹੁਣ? ਤੇਰੇ ਟੀਕੇ ਟੂਕੇ ਦਾ ਕੀ ਹਾਲ ਕਰਨਾ?
ਠੀਕ ਆ, ਮੈਂ ਤਾਂ
ਕਿ ਤੈਨੂੰ ਗੋਲੀਆਂ ਲਿਆ ਦਿਆਂ ਉਹ ਸਪੈਕਸੀਅਮ ਦੀਆਂ?
ਪੈਪਸੀ ਦੀ ਗੋਲੀਆਂ
ਮੈਂ ਤਾਂ ਕਹਿੰਦਾ ਸੀ ਆਪਾਂ ਉੱਥੇ ਚੱਲ ਵੜਦੇ ਕਿ ਚੱਲ ਮੈਂ ਤੈਨੂੰ ਨਹੀਂ ਸ਼ਾਮ ਨੂੰ ਲਿਆ ਦੂੰਗਾ ਦੁੱਧ ਪਾਉਣ ਗਿਆ। ਫਾਦਰ ਸਾਹਿਬ ਜਾਂਦੇ ਹੁਣ ਲਾਂਦੇ ਹੈਂ।
ਜ਼ਿਆਦਾ ਕਰ ਦਿੰਦੀ ਘੱਟ ਫਿਰ ਤਾਂ ਗੈਸ ਤੇ ਕਰਦੇ।
ਚਾਹ ਕਹਿੰਦਾ ਮਾਂ
ਚਾਹ ਕਰਦੇ ਇਹਨੂੰ ਤੂੰ, ਉਹਨੂੰ ਤਾਂ ਬਾਬਾ ਨਹੀਂ ਹਟ ਜਾਣਾ ਜਦੋਂ ਤੂੰ ਜਾਣਾ ਏ।
ਤੇ ਪਹਿਲਾਂ ਤਾਂ ਬਣਾ ਜਾਂਦਾ ਪੱਠੇ ਪੱਠੇ ਬਣਾ ਵੜ।
ਮਾਰਿਆ ਤਾਂ ਕਿਵੇਂ ਨਾ ਜਾਂਦਾ ਫਿਰ ਪੱਠੇ ਗਾਈਆਂ ਨੂੰ ਪਾਉਂਦੀ।
ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਪੱਠੇ ਤਾਂ ਵਾਧੂ ਪਏ ਆਪਣੇ ਤੋਂ, ਰਹਿਣ ਦਿੰਦਾ ਵੱਢਣ ਨੂੰ ਅੱਜ।
ਫਿਰ ਨਹੀਂ ਆ ਗਿਆ ਮੁੜ ਕੇ ਵੱਢੇ ਨਹੀਂ ਜਾਂਦੇ।
ਜਾਂ ਤੂੰ ਉਦੋਂ ਕਹਿੰਦਾ ਮੈਨੂੰ ਚਾਹ ਐਡੀ ਛੇਤੀ ਨਾ ਚਾਹ ਹੁੰਦੀ ਹੁੰਦੀ ਆ।
ਤੂੰ ਚਾਹ ਨੂੰ ਤਾਂ ਜੇ ਤੂੰ ਚਾਹ ਪੀਣ ਲੱਗਾ ਉਦੋਂ ਤਾਂ ਬਾਬੇ ਨੇ ਹਟ ਜਾਣਾ, ਉਦੋਂ ਤੋਂ ਲੇਟ ਹੋ ਜਾਣਾ।
ਆਹ ਚਾਹ ਥੋੜੀ ਉੱਥੇ ਚਾਹ ਪੀਣੀ ਘੱਟ ਉੱਥੇ ਲੱਥੀ ਆਉ।
ਪਹਿਲਾਂ ਤਾਂ ਦਿਨ ਦੀ ਚਾਹ ਬਣਾ ਲੈਣੀ ਸੀ।
ਇਹ ਦੱਸੇ ਹੁਣ ਤਾਂ ਆਇਆ ਇਹ ਜਾਂ ਟਾਟਾ ਕੇ ਲਿਆ ਹੁੰਦੀ ਪੱਠੇ ਵੜਦਾ ਸੀ ਇਹਦਾ।
ਹੈਗਾ ਪੜ ਕੇ ਕੀ ਹੋ ਗਿਆ ਐ ਕਰਦਾ?
ਆ ਗਿਆ। ਲੱਤ ਦੁਖਦੀ ਆ।
ਚੱਲ ਉਧਰ ਦੱਸਦੀ ਲੱਤ ਤੇਰੀ।
ਚੱਲ ਕੇ ਕਹਿੰਦਾ
ਹੁਣ ਭੱਜ ਗਿਆ।
ਅੰਦਰ ਅੰਦਰ ਅੰਦਰ।
ਪੱਠੇ ਪਾਵਾਂ ਫਿਰ ਮੈਂ, ਬੱਦਲ ਚੜਿਆ ਆਉਂਦਾ, ਮੀਂਹ ਮੂੰਹ ਜਾਵੇਂ ਫਿਰ ਹੋਇਆ ਪਿਆ ਵਾ ਅੰਦਰ।
ਆਪਾਂ ਅੰਦਰ ਹੀ ਸੈੱਟ ਦੀਏ ਪੱਠੇ, ਮੈਂ ਤਾਂ ਅੰਦਰ ਹੀ ਤੜਕੇ ਬਾਹਰ ਪਾ ਦਾਂਗੇ, ਹੁਣ ਅੰਦਰ ਹੀ ਸੈੱਟ ਦਿੰਨੇ ਆ।
ਤੜਕੇ ਕਿੱਥੇ ਪਾਵਾਂਗੇ ਫਿਰ?
ਆ ਮੈਂ ਤਾਂ ਅੱਜ
ਮੀਂਹ ਤਾਂ ਮੈਨੂੰ ਲੱਗਦਾ ਆਊਗਾ, ਬੱਦਲਵਾਈ ਬਹੁਤ ਹੋਈ ਪਈ ਆ।
ਆ ਜਾ ਕੋਈ ਨੂੰ ਪੁੱਤ, ਕੱਪੜੇ ਬਦਲਦਾ।
ਬਾਹਰ ਪਾ ਦਿੰਦੇ ਕਿਰਾਂ ਪੱਠੇ, ਬਾਹਰ ਹੀ ਬੰਨ ਦਿੰਦੇ, ਕੁਛ ਨਹੀਂ ਹੁੰਦਾ। ਤਾਂ ਰਾਤ ਤੜਕੇ ਫਿਰ ਅੰਦਰ ਕਰ ਦਾਂਗੇ, ਫਿਰ ਤੜਕੇ ਦਾ ਔਖਾ ਹੋ ਜਾਣਾ।
ਤੜਕੇ ਪਾ ਦਾਂਗੇ ਉੱਧਰ ਤੜਕੇ।
ਨਹੀਂ ਨਹੀਂ, ਤੂੰ ਹੁਣੀ ਕਰ ਕੰਮ ਸੈੱਟ।
ਆ ਜਾ ਕੋਈ ਨੂਰ।
ਆ ਜਾ ਓਏ,
ਇਹ ਕਹਿੰਦੇ ਰੱਖਿਆ
ਆ ਜਾਓ ਸਾਹਿਬ। ਆ ਖੜ ਜਾ, ਖੜ ਕਰਾਂ। ਤੂੰ ਕਹਿੰਦੀ ਨਹੀਂ ਕੁਛ ਇਹਨੂੰ। ਛੱਡ
ਕੋਹਿਨੂਰ ਕੱਪੜੇ ਦਾ ਲੜੀ ਨਾ ਅੱਗੇ ਹੈਗਾ।
ਛੱਡ ਇਹਨੂੰ, ਆ ਜਾ, ਕੱਪੜੇ ਚੇਂਜ ਕਰ ਉੱਧਰ ਚੱਲ ਕੇ।
ਜਾ ਭੱਜ ਬੁਰਾ ਹਾਲ ਕਰਤਾ ਮੇਰਾ।
ਹੁਣ ਫੇਰ ਮੁੜ ਗਿਆ। ਲੈ ਲੈ ਫਿਰ ਮੱਝਾਂ ਵਾਲਾ ਡੰਡਾ ਜਿਹੜਾ ਘੜਿਆ ਵਾ।
ਅੰਦਰ ਦੀ ਬੱਗੀ ਛੱਡੀ ਛੱਡੀ ਆ ਮੈਂ ਤੇ ਜੱਟ
ਤੈਨੂੰ ਗਾ ਦੇਣਗੇ, ਤੈਨੂੰ ਗਾ ਦੇਣਗੇ ਕੰਜਰਾ, ਤੈਨੂੰ ਗਾ ਦੇਣ। ਚਲੋ
ਆ ਤੇ ਗੱਡੀ ਪਈ ਆ।
ਕੱਪੜੇ ਚੇਂਜ ਕਰ ਲੈ,
ਸਾਫ਼ ਕਰ ਲੈ।
ਕੱਪੜੇ ਚੇਂਜ ਕਰ ਲੈ, ਆ ਜਾ
ਜੇ ਜਾ ਵੜਾ।
ਜੱਟ ਸੱਪ
ਆ ਜਾ ਦਾਦਾ ਆ ਜਾ, ਚੱਲ ਕਰ।
ਅੱਜ ਕਲਰੀਤ ਦਾ ਬਰਥਡੇ ਸੀ,
ਯਾਰ ਕੁੜੀ ਜੀ ਬਣ ਕੇ ਗਈ ਸੀ।
ਪਰੀ ਜੀ ਬਣ ਕੇ ਗਈ ਸੀ।
ਚੱਲ ਠੀਕ ਆ ਫਿਰ ਮੈਂ ਕੱਪੜੇ ਚੇਂਜ ਕਰਕੇ ਪੱਠੇ ਪੁੱਠੇ ਬਦਲਦਾ ਚੰਗਾ।
ਨਹੀਂ,
ਖਾਣ ਨੂੰ ਕੁਝ ਦਿੱਤਾ?
ਮੈਂ ਵੀ ਨਹੀਂ ਦੇਣਾ।
ਟੌਫੀ ਟੂਫੀ ਦਿੱਤੀ ਨੀ?
ਕਹਿੰਦੀ ਮੁੱਕ ਗਿਆ। ਉਹਨੇ ਦੀਪਨ ਨੇ ਪੁੱਛਿਆ ਸੀ, ਕਹਿੰਦੀ ਮੁੱਕ ਗਿਆ।
ਕੀ ਕਹਿੰਦਾ? ਬਹਿ ਜਾ ਤਾਂ ਹੋ ਜਾ।
ਮੈਂ ਵੀ ਨਹੀਂ ਦੇਣਾ। ਮੈਂ ਵੀ
ਮੀਂਹ ਬਹੁਤ ਪਈ ਜਾਂਦਾ।
ਬਸ ਕੋਈ ਹੋਰ ਚੋਲਾਂ ਮੱਥਾ ਚੋਣਾ ਭਰਾ।
ਚੋਤਕਾ ਮੀਂਹ ਬਹੁਤ ਪਾ ਕੇ ਪਈ ਜਾਂਦਾ, ਦਬਦਬਾ ਆਇਆ ਕਰਾਂ।
ਲੰਮੀ ਲਾਦੀ ਪਵਾ ਨਾ, ਅੱਧੀ ਪਵਾ ਨਾ ਪਵਾ।
ਹੈਂ? ਹਾਂ ਹਾਂ, 8 ਵਜੇ ਦਾ ਮੀਂਹ ਆ ਗਿਆ, ਜਲਦੀ ਕਰੋ, ਜਲਦੀ ਕਰੋ। ਮੀਂਹ ਬਹੁਤ ਜ਼ੋਰ ਦੀ ਆ ਗਿਆ।
ਆਪਾਂ ਤੋਂ ਅੰਦਰ ਰੱਖਣੇ ਸੀਗੇ ਹਨਾ।
ਨਹੀਂ ਨਹੀਂ, ਠੀਕ ਆ, ਬਾਹਰ ਸਮੇਂ ਨਹਾ ਲੈਣਗਾ ਬਾਹਰ, ਠੀਕ ਆ ਬਾਹਰ।
ਗੜੇ ਗੁੜੇ ਨਾ ਆ ਜਾਣ।
ਨਹੀਂ ਨਹੀਂ, ਗੜੇ ਨਹੀਂ ਆਉਂਦੇ ਗੇ। ਕਿੰਨਾ ਕੁ ਰਹਿ ਗਿਆ ਕੰਮ ਤੇਰਾ?
ਇੱਥੇ ਖੜੀ ਰਹਿੰਦਾ ਰੇੜੀ, ਰੇੜੀ ਇੱਥੇ ਖੜੀ ਰਹਿੰਦੀ।
ਧਾਰਾਂ ਚੋਦੀਆਂ ਖੜੀ ਰਹਿੰਦੇ, ਕੁਛ ਨਹੀਂ ਤੈਨੂੰ ਆਇਆ ਕਰਾਂ ਦੀ।
ਆਏ
ਬਹੁਤ ਪੈ ਗਿਆ ਮੀਂਹ ਹਨਾ,
ਮੀਂਹ ਬਾਹਲਾ, ਮੀਂਹ ਤਾਂ ਜੇ ਹੋਰ ਪਊ।
ਪੂਰੀ ਝੁੱਟੀ ਲਾਈ ਮੀਂਹ ਨੇ। ਮੈਂ ਚੱਲਿਆ ਸੀ ਦੁੱਧ ਪਾਉਣ ਤੇ ਫਿਰ ਮੈਂ ਰੁਕ ਗਿਆ, ਮੀਂਹ ਆ ਗਿਆ ਉਧਰੋਂ।
ਗਰਮੀ ਸੀ ਨਾ ਕੱਲ ਵਾਲੀ।
ਹੁਣ ਮੀਂਹ ਰੁਕ ਜਾਣਾ ਮਾੜਾ ਜਿਹਾ, ਫਿਰ ਚੱਲ ਗਏ। ਹੁਣ ਤਾਂ ਠੰਡ ਮੰਨੀ ਖੜੀਆਂ, ਕੁੰਗੜੀ ਖੜੀਆਂ। ਉਹਦਾ ਗੋਹਾ ਖਿੱਚਦੀ ਉੱਥੇ ਭੱਜ ਗਈ ਉੱਥੇ ਗਾਂਗਾ, ਤੂੰ ਆਇਆ ਨਹੀਂ ਛੱਡ ਕੇ
ਉਹ ਬਾਹਲਾ ਸੀ ਥੱਲੇ ਪਿਆ, ਫਿਰ ਮੈਂ ਤਾਂ ਖਿੱਚ ਲਿਆ।
ਤੇ ਫਿਰ ਖਿੱਚ ਲੈਣਾ ਸੀ ਆਪਾਂ।
ਨਹਾ ਕੇ ਆਉਣਾ ਬਸ, ਹੁਣ ਨਹਾਉਣੀ ਮੈਂ। ਮੀਂਹ ਜਿਹਾ ਹਟ ਜੇ ਮਾੜਾ ਜਿਹਾ। ਮੀਂਹ ਹੈਗਾ ਹੀ ਬਾਹਲਾ
ਮੀਂਹ ਹਟ ਜਾਣਾ, ਉਹਦਾ ਘਟ ਕੇ ਜਾਵਾਂ ਮੈਂ ਫਿਰ ਦੁੱਧ ਪਾਵਾਂ, ਜ਼ਿਆਦਾ ਨਾ ਆ ਜਾਏ, ਜ਼ਿਆਦਾ ਨਾ ਆ ਜਾਏ।
ਹੈਗਾ ਹੈ। ਮੀਂਹ ਵਾਲਾ ਕੋਟ ਬਾਹਲਾ ਪਿਆ ਅੱਜ ਤਾਂ,
ਮੀਂਹ ਬਹੁਤ ਪਿਆ।
ਹੁਣ ਠੰਡ ਹੋ ਜਾਣੀ।
ਹਾਂ, ਇਹ ਪੂੜਾ ਬਣਾਈ ਜਾਂਦੀ ਆ।
ਪੂੜਾ ਬਣਾਉਣੀ ਆ ਕਿ ਮੈਂ ਪੂੜਾ ਖਾਣਾ।
ਉਹ ਰੋਟੀ ਨਹੀਂ ਖਾਂਦੀ
ਇਹ ਬੇਸਣ ਪਤ ਉਹ ਬਾਹਲਾ ਵਾ, ਬਰੀਕ ਬਾਹਲਾ ਮਸਾਂ ਬਣਿਆ।
ਬਰੀਕ
ਮੋਟਾ ਲੈ ਕੇ ਆਉਣਾ ਸੀਗਾ ਜਿਹੜਾ ਮੱਝਾਂ ਨੂੰ ਪਾਈਦਾ।
ਮੋਟਾ ਮੰਗਾ। ਚਲ ਕੋਈ ਨਹੀਂ।
ਨਹੀਂ, ਬਰੀਕ ਹੀ ਚਾਹੀਦਾ, ਹੁਣ ਬਾਹਲਾ ਬਰੀਕ ਆ। ਖਣੀ ਤਾਂ ਜੇ ਤਪਿਆ ਨਹੀਂ ਤਵਾ।
ਲੈ ਤਵਾ ਤਾਂ ਪਹਿਲੇ ਜੋ ਠੰਡਾ ਹੋਣਾ ਤਵਾ ਗਾ। ਕੋਈ ਲਾ ਬਣ ਤਵਾ ਠੰਡਾ ਹੋਣਾ।
ਬਣੀ ਜਾਂਦਾ, ਹੌਲੀ ਹੌਲੀ ਬਣ ਜਾਣਾ ਇਹ। ਦਾਲ ਕਾਹਦੀ ਬਣਾਈ ਆ?
ਉਹ ਮੂੰਗੀ ਦਾ ਤੜਕਾ ਲਾਇਆ ਪਿਆ, ਦਾਲ ਸੁੱਟੀ, ਆਟਾ ਗੁੰਨਿਆ ਪਿਆ, ਮੈਂ ਤਾਂ ਪੂੜਾ ਬਣਾ ਲਾ ਕੋਈ ਦਾਲ ਤਾਂ ਬਣੀ ਪਈ, ਕਿਹੜਾ ਕੁਛ ਹੋਇਆ। ਇਹ ਤਾਂ ਮੈਂ ਪਾਣੀ ਰੋਟੀ ਵੀ ਦੇਣੀ ਬਾਅਦ।
ਆਂਡਿਆਂ ਨੂੰ ਘੋਲੀ ਜਾਂਦੀ ਇਹਨੂੰ।
ਇੱਕ ਫੜਾ ਦੇ ਨੂੰ ਫੜਾ ਦੇ ਇੱਕ। ਉਹਨੇ ਸੌਸ ਲਾ ਕੇ ਮੰਗਣਾ ਉੱਥੇ।
ਉਹ ਬਾਤ ਦੇਖਿਆ ਕੋਈ ਨਹੀਂ
ਹਾਂ ਲੈ।
ਫੜਾ ਜਾਂਦਾ ਉਹਨੂੰ, ਬਾਜਾਂ ਮਾਰੀ ਦਾ। ਮੈਂ ਦੇਖਿਆ ਵਾ ਉਹ ਤਾਂ ਪਰ ਉਧਰ ਆ ਹਨਾ।
ਗੁਰਲੀਨ।
ਇੱਕ ਦਿਨ ਆਪ ਨਹੀਂ ਹੋਈ ਦੂਜੀ ਚੰਗੀ ਪਈ ਵਧੀਆ ਪਈ ਸੌਂ ਗਈ। ਹੁਣ ਲਾਲਚ ਲਾਲਚ ਨਾਲ ਖਾ ਲੈਂਦੀ, ਜਿਆਦਾ ਬਣਾ ਲੈਂਦੀ, ਪਹਿਲੇ ਜ਼ਿਆਦਾ ਪਾਉਂਦੀ ਬੇਸਣ।
ਮੰਮੀ ਆ ਖੋਲ।
ਉਹ ਰੋਂਦਾ ਸੀ ਉਦੋਂ ਦਾ ਮੈਂ ਇਹ ਬਣਾ ਖਾਣਾ, ਇਹ ਖਾਣਾ।
ਲੈ ਵੀ ਪੂੜਾ ਬਣ ਕੇ ਹੋ ਗਿਆ ਤਿਆਰ ਤੇ ਸੌਸ ਤਾਂ ਪਾਲਾ ਦਿੱਤੇ।
ਸੌਸ ਪਾਈ ਹੋਈ ਆ ਸਰ ਤੇ ਪਾਈ ਹੋਈ ਹੈ।
ਅੱਛਾ, ਸਾਈਡ ਤੇ ਬਾਈ ਵੀ ਇੱਧਰ। ਚੱਲ ਠੀਕ ਹੈ, ਖਾ ਲਾ ਫਿਰ ਚੰਗਾ।
ਗਰਮ
ਕੋਹਿਨੂਰ ਖਾ ਰਿਹਾ ਪੂੜਾ ਇੱਧਰ। ਪੂੜੇ ਪਿੱਛੇ ਪਹਿਲਾਂ ਰੌਲਾ ਪਾਇਆ ਸੀ ਇਹਨੇ। ਬੇਸਣ ਉੱਤੇ ਖਤਮ ਹੋ ਗਿਆ ਸੀ, ਅੱਜ ਲੈ ਕੇ ਆਂਦਾ ਹੁਣ। ਉਧਰੋਂ ਮੀਂਹ ਆ ਗਿਆ ਨੂਰ, ਜਦੋਂ ਮੈਂ ਗਿਆ ਅੱਧਾ ਤਾਂ ਮੈਂ ਮੀਂਹ 'ਚ ਭੱਜ ਗਿਆ, ਮੁੜਦੇ ਹੋਏ ਨੂੰ ਮੀਂਹ ਹਟ ਵੀ ਗਿਆ ਫਿਰ।
ਖਾਣਾ ਹੈਗਾ।
ਹੈਂ?
ਹੁਣ ਮੈਂ ਬਾਹਰ ਹੈਗਾ।
ਨਾ ਹੁਣ ਤਾਂ ਹੈ ਨੀ, ਜਦੋਂ ਡੈਰੀ ਨਹੀਂ ਦੁੱਧ ਬਣ ਗਿਆ ਉਦੋਂ ਮੀਂਹ ਬਹੁਤ ਆਇਆ, ਅੱਧਾ ਭੱਜ ਗਿਆ ਮੈਂ ਜਾਂਦਾ ਜਾਂਦਾ ਸਾਰਾ, ਬਹੁਤ ਮੈਂ ਔਖਾ ਗਿਆ। ਹੋਰ ਯਾਰ ਭਰਾਵਾ, ਮੈਂ ਕਸੂਤੇ ਫਸ ਗਏ ਨਾ, ਮੈਂ ਮੁੜਨ ਜੋਗਾ ਨਾ ਮੈਂ ਜਾਣ ਜੋਗਾ, ਸੰਨ ਵਿਚਾਲੇ ਸੀਗਾ। ਤੇ ਜਦੋਂ ਮੈਂ ਉੱਧਰ ਪਹੁੰਚ ਗਿਆ ਦੁੱਧ ਪਾ ਕੇ, ਉਦੋਂ ਹਟਿਆ ਜਾਵਾਂ। ਤੇ ਗਾਇਸ, ਕੋਹਿਨੂਰ ਪੜ੍ਹ ਰਿਹਾ ਤੇ ਵੇਲਾ ਹੋ ਗਿਆ ਰਾਤ ਦਾ, ਟਾਈਮ ਹੋ ਚੁੱਕਿਆ ਵਾ 8:15 ਦਾ।
ਦਾਦੀ।
ਤੇ ਦਾਦੀ ਜੀ ਵੀ ਬੈਠੀ ਆ ਤੇ ਇੱਧਰ ਕਰਨ ਦੀ ਪੜ੍ਹਾਈ ਜਾਂਦੀ ਆ।
ਦਾਦੀ ਜੀ।
ਅੱਜ ਤਾਂ ਮੀਂਹ ਨੇ ਛੱਕੀ ਕਰਤਾ।
ਕੀ ਡਿੱਗ ਪਿਆ?
ਕਿੱਥੇ ਕੀ ਹਟਤਾ?
ਵੱਜਿਆ ਕੁਛ ਨਹੀਂ।
ਨਹੀਂ, ਉਧਰ ਪੈਨਸਲ ਸੱਟਤੀ।
ਚਾ ਕੋਈ ਚੱਕੀ ਜੋ ਥੱਲੇ।
ਰੋਂਦਾ ਤਾਂ ਤਾਂ ਵੀ ਮੈਨੂੰ ਕੁੱਟਣਾ ਪਵੇ ਮੇਰੇ ਤੇ।
ਅੱਛਾ।
ਕਿੱਥੇ ਸੜਤੀ?
ਉਹ ਤਾਂ ਖੱਟ
ਕੋਈ ਨੀ, ਰਾਤ ਨੂੰ ਕੱਢ ਲਾਂਗੇ ਹੁਣ, ਚਾਹੇ ਥੱਲੇ ਵੜ ਕੇ ਕੱਢ ਲੈ ਤੇ।
ਨਸਲੇ ਕਿੱਥੇ ਵੜੂ ਜਵਾਕ ਪਾਸ ਬਾਜੂ ਥੱਲੇ।
ਬੜਾ
ਆ ਗਲਤ ਆ, ਕੱਚਾ ਹਾਊਸ ਤੇ ਪੱਕਾ ਹਾਊਸ ਦੇ ਸਪੈਲਿੰਗ ਗਲਤ ਆ। KUTCHA ਕੱਚਾ, ਪੱਕੇ ਦੇ PACCA, H ਤਾਂ ਹੈ ਹੀ ਹੈ ਨੀ ਵਿੱਚ।
ਗਲਤੀ ਲਿਖ।
ਕਾ ਆ ਐਨ ਐ ਨੀ ਇਹ ਆ।
ਹਾਂ ਨੂਰ, ਭਿੱਗੇ ਜਾ ਕੇ ਭਰਾਵਾ।
ਕੱਲਾ ਵਾ।
ਪੈਣਾ ਤਾਂ ਪਿਆ ਤੂੰ ਵੀ ਜਾ ਕੇ।
ਜਾਣ ਨਹੀਂ।
ਇਹ ਰੂਮ 'ਚ ਜਾਣ ਨਹੀਂ ਦਿੰਦਾ ਦਾਦੀ ਨੂੰ, ਦਾਦੀ ਦੇ ਰੂਮ 'ਚ ਇਹ ਪੈਣਾ ਉਹਨੇ ਤੂੰ ਪੈ ਜਾਣ ਤੇ ਜਾ ਕੇ ਇਹਨੂੰ।
ਥੱਲੇ ਤੂੰ ਦੇਖ ਕਿੱਥੇ ਆ ਪੈਨਸਲ ਮਾੜੀ ਜੀ।
ਉਹ ਤਾਂ ਗਾਂਹ ਜਿੱਥੋਂ ਨਿਕਲ ਜੂ ਗਾਂਹ ਤੇ ਗਾਂਹ।
ਦੇਖ ਤਾਂ ਸਹੀ, ਨਵੀਂ ਪੈਨਸਲ ਆ।
ਉਹਦਾ ਮੈਂ ਨਾ ਬੈੱਡ ਦੇ ਥੱਲੇ ਛੱਡਤੀ ਇਹਨੇ।
ਥੱਲੇ ਗਾਂਹ, ਥੱਲੇ ਕਿਵੇਂ ਕੱਢੂਗਾ ਜਵਾਕ? ਉਹ ਤਾਂ ਗਾਂਹ ਸਿਰੇ ਆ ਜਾਵਾਂ ਇੱਧਰ।
ਆਇਆ ਪੁੱਤ, ਲੜਾਉਣ ਵਾਲੇ ਤੜਕੇ ਕੱਢ ਲਾਂਗੇ, ਹੋਰ ਲੈ ਲੈ ਪੈਨਸ਼ਨ ਤੇ ਬੈਟਰੀ ਨਾ ਕੱਢ ਲੈ ਜੇ ਕੱਢਣਗੇ ਤਾਂ।
ਤੜਕੇ ਨਿਕਲੂ ਨੂਰ, ਝਾੜੂ ਝੂੜੂ ਸੋਏ ਪਰੇ ਕਰਕੇ ਨਿਕਲੂਗੀ।
ਆ ਵੀ ਗਲਤ ਆ। We should
ਉਹ ਤਾਂ ਹੋਰ ਲੈ ਲਾ।
keep other house neat and clean, ਫੇਰ ਆਉਣਾ ਵੀ ਸ਼ੋਲਡ ਆਉਣਾ ਇੱਥੇ, ਵੀ ਮੂਹਰੇ ਪਾ ਕੇ ਫਿਰ ਆ ਆਉਣਾ ਵਾ।
ਜਿਹੜੇ ਕਿ ਚੱਲੇ ਕਾਲ ਤਾਂ ਦੁਬਾਰਾ ਪਾ ਦੇ। ਓਕੇ।
ਕਿੰਨਾ ਕੰਮ ਦਾ ਤੇਰਾ ਜਿਹਨੂੰ?
KUTCHA। ਅੱਛਾ।
ਆ ਡਰਾਇੰਗ ਰੂਮ ਪਾਇਆ ਆ ਵੀ ਗਲਤ ਆ।
ਰਾਤ ਤਾਂ ਮੇਰੇ ਬੈਲ ਨੇ ਨੀਂਦ ਹੀ ਖਰਾਬ ਕਰਤੀ।
DRAWING drawing room ਤੇ ਸਪੈਲਿੰਗ ਨਹੀਂ ਆਉਂਦਾ ਤੈਨੂੰ?
ਮੈਂ ਕਿਵੇਂ ਪਾਇਆ?
ਹਾਰ ਕੇ ਉੱਠ ਕੇ ਸੈੱਲ ਕੱਢੇ, ਫਿਰ ਵੱਜਣੋਂ ਹਟੀ ਉਹ।
ਬਸ ਬਸ ਬੜ ਬੜ ਉੱਠੇ ਖੜ ਖੜ ਤਾਂ।
ਹੋਰ ਭਰਾਵਾ, ਮੈਂ ਤਾਂ ਬਾਹਲਾ ਔਖਾ ਰਿਹਾ ਰਾਤ। ਪਹਿਲਾਂ ਸੌਂ ਗਿਆ ਸੀ ਮੈਂ, ਘੰਟੇ ਕੁ ਬਾਅਦ ਹੀ 10 ਕੁ ਵਜੇ ਮੀਂਹ ਆ ਗਿਆ ਤੇ ਨਾਲ ਹੀ ਇਹਨੇ ਕੰਮ ਸ਼ੁਰੂ ਕਰ ਲਿਆ। ਹਾਰ ਕੇ ਸੈੱਲ ਕੱਢੇ ਉੱਠ ਕੇ।
ਮੈਨੂੰ ਪਤਾ ਸੀ ਮੈਂ ਵੱਜਦੀ ਹੈ ਪਾਪਾ ਨੂੰ ਕੌਣਾ ਕੌਣਾ ਮੈਂ ਕੋਈ ਨਹੀਂ ਉੱਪਰ ਚਲਾਂਗੇ।
ਸਾਡੇ ਨਾਲ ਪੱਕਾ ਹੀ।
ਕੀ ਆ?
ਇਹਨੇ ਆਈ ਉਧਰ ਉਹ ਸੈੱਟ ਲੈਣੀ ਆ, ਰੇਜਰ ਸੈੱਟ ਲੈਣੀ ਆ।
ਕੰਨ ਤੇ ਛੱਡਾਂ ਮੈਂ ਇਹਦੇ ਇੱਕ?
ਨਹੀਂ ਛੱਡਣੀ ਨਹੀਂ, ਛੱਡਣਾ ਜਮਾ ਹੀ ਨਹੀਂ।
ਉਹ ਤੇ ਪੈਨਸਲ ਦੇਖ ਹੈਗੀ ਆ ਵਿੱਚ ਹੋਰ ਕਿ ਉੱਥੋਂ ਕੱਢਣੀ ਆ? ਅੱਜ ਜਿਓਮੈਟਰੀ ਬਾਕਸ ਚ ਦੇਖ, ਉੱਥੋਂ ਨਿਕਲ ਜੂ ਹੁਣ। ਜਿਓਮੈਟਰੀ ਬਾਕਸ 'ਚ ਹੈ ਨਹੀਂ ਤਾਂ ਉੱਥੋਂ ਕੱਢ ਲਾ ਤਾਂ ਤੋਂ।
ਹੈਲੋ।
ਤਾਂ ਤੋਂ ਕੱਢ ਲੈ ਫਿਰ ਉੱਥੋਂ।
ਆ ਵੱਡੀ ਪੈਨਸਲ ਆਵੇ, ਵੱਡੀ ਕੱਢ ਲਾ। ਇਹ ਜੰਟ ਭੜਕਾਉਂਦਾ ਬਾਹਲੀ, ਅੱਗੇ ਵੀ ਬਹੁਤ ਦੋ ਸ਼ਾਰਪਨਰ ਸਿੱਟੇ ਹੋਏ ਇਹਦੇ ਉੱਧਰ।
ਲੈ ਕੁੱਟ ਭਾਲਦਾ ਇਹ।
ਤੇ ਨਾਲ ਲੱਗੇ ਨਾ ਬੈੱਡ ਵਾਲੇ ਹੌਲੀ ਕੱਢ ਲਿਓ ਥੱਲੇ ਕੱਲ ਨੂੰ ਕਰਕੇ।
ਗਾਲੀ ਲੱਗੇ ਸੀ ਬੈਠਾ। ਗਲਤ ਗੱਲ ਆ, ਉਧਰ ਨੂੰ ਥੋੜੋ ਕਰਨਾ ਸੀ ਬਟ।
ਮੈਂ ਲਾਸਟ ਵਾਰੀ ਪਾਉਣੀ, ਜੇ ਗਲਤ ਹੋਏ ਤੂੰ ਆਪ ਹੀ ਕੁਐਸਚਨ ਪਾਉਣੇ ਆ, ਆਪ ਹੀ ਲਿਖਣੇ ਆ। ਤੈਨੂੰ ਮੈਂ ਇੰਨਾ ਦੱਸਤਾ।
ਪੜ੍ਹ ਲਾ, ਪੜ੍ਹ ਲਾ ਕਰਾਂ ਦਵਾ ਦਮ ਲਾ।
ਓਕੇ।
ਹੈ 8:25 ਹੋਣ ਵਾਲੇ ਆ ਤੇ ਤੂੰ 9 ਵਜੇ ਤੱਕ ਪੜ੍ਹ ਲੈ, ਅੱਧਾ ਘੰਟਾ ਹੋਰ ਪੜ੍ਹ ਲੈ।
ਲਾਦੀ ਕਿਵੇਂ ਕਰਾਂ?
ਕੰਮ ਕਿੰਨਾ ਕਰਦਾ ਤੇਰਾ?
ਆ ਕੀ ਆ?
ਤੋ ਇਹਦੇ ਨਾਲ ਹੀ ਇੱਥੇ ਹੀ ਕਰਦੇ ਹਾਂ ਅੱਜ ਦਾ ਵਲੌਗ ਸਮਾਪਤ ਤੇ ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। Bye bye.
Bye bye.